ਪ੍ਰਧਾਨ ਸਾਹਿਬ, ਕਾਂਗਰਸ ਵੇਲੇ ਹਰ ਹਲਕੇ ਨੂੰ 30 ਕਿਲੋਮੀਟਰ ਸੜਕ ਮਿਲੀ, ਜਿਹੜੀ ਕੱਚੀ ਤੋਂ ਪੱਕੀ ਬਣਨੀ ਸੀ। 116 ਹਲਕਿਆਂ ਨੂੰ ਮਿਲੀਆਂ, ਕੱਲੀ ਮਜੀਠੇ ਹਲਕੇ ਨੂੰ ਨਹੀਂ ਮਿਲੀ। ਤੇ ਅੱਜ ਇਹ ਤੁਹਾਨੂੰ ਬੇਨਤੀ ਕਰਨੀ ਹੈ ਕਿ ਸਾਡਾ ਬਣਦਾ ਹਿੱਸਾ ਉਹ ਵੀ ਦੇ ਕੇ ਜਾਣਾ ਪੈਣਾ ਤੁਹਾਨੂੰ। ਸਾਡੇ ਵੀ ਲੋਕ ਚਾਹੁੰਦੇ ਆ ਕਿ ਅਸੀਂ ਵੀ ਕਦੇ ਸੜਕ ਦਾ ਆਨੰਦ ਨੂੰਦ ਮਾਣ ਲਈਏ ਜਿਹੜੀਆਂ ਰਹਿ ਗਈਆਂ। ਮੇਰੇ ਵੀਰੋ, ਆਪਣੀ ਅੰਮ੍ਰਿਤਸਰ ਤੋਂ ਮਜੀਠੇ ਤੱਕ ਜਿਹੜੀ ਡਬਲ ਰੋਡ ਆ, ਕਿੰਨਾ ਉਹਦਾ ਬੁਰਾ ਹਾਲ ਆ, ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ। ਐ ਸਰਕਾਰ ਨੇ ਉਹਦੇ 18 ਕਰੋੜ ਰੁਪਈਆ ਪਾਸ ਕਰਤਾ, ਟੈਂਡਰ ਲੱਗ ਗਿਆ, ਥੋੜੇ ਦਿਨਾਂ ਤੱਕ ਉਹ ਵੀ ਸੜਕ ਦਾ ਕੰਮ ਸ਼ੁਰੂ ਹੋ ਜਾਣਾ। ਪ੍ਰਧਾਨ ਸਾਹਿਬ ਦੀ ਕਿਰਪਾ ਦੇ ਨਾਲ, ਸੀਐਮ ਸਾਹਿਬ ਦੀ ਕਿਰਪਾ ਦੇ ਨਾਲ, ਈਟੀਓ ਸਾਹਿਬ ਦੀ ਕਿਰਪਾ ਦੇ ਨਾਲ ਜਿੰਨੀਆਂ ਆਪਣੀਆਂ ਲਿੰਕ ਸੜਕਾਂ, 52 ਕਰੋੜ 35 ਲੱਖ ਰੁਪਈਆ ਉਹ ਵੀ ਆਪਣਾ ਪਾਸ ਹੋ ਗਿਆ। ਮੈਂ ਨਾ ਤੁਸੀਂ ਵੇਖਿਓ ਹੁਣ ਲਿੰਕ ਸੜਕਾਂ ਦੀ ਤੁਹਾਡੀ ਕਿਰਪਾ ਦਿਨਾਂ 'ਚ ਬਦਲ ਦਾਂਗੇ। ਔਰ ਜਿਹੜੀਆਂ ਸਾਰੀਆਂ ਸੜਕਾਂ ਵਾ A1 ਬਣਾ ਦਾਂਗੇ, ਜਿਹੜੀਆਂ ਰੁਕੀਆਂ ਸੀ ਚਾਚੇ ਭਤੀਜੇ ਦੀ ਮਿਹਰਬਾਨੀ ਕਰਕੇ। ਔਰ ਇੱਥੇ ਅਕਾਲੀ ਦਲ ਵੇਲੇ, ਅਕਾਲੀ ਦਲ ਦਾ ਚੀਫ ਮਿਨਿਸਟਰ ਰਿਹਾ ਹੋਵੇ ਬੰਦਾ ਮਾਝੇ ਦਾ, ਤੇ ਹਲਕੇ 'ਚ 10 ਗਰਾਊਂਡਾਂ ਲਿਆਂਦੀਆਂ, ਸਟੇਡੀਅਮ ਸਿਰਫ 10, ਤੇ ਆ ਪਹਿਲੇ ਵਾਰ ਗਏ ਆ ਤੇ 30 ਸਟੇਡੀਅਮ ਸੀਐਮ ਸਾਹਿਬ ਨੇ ਦਿੱਤੇ, ਉਹਨਾਂ ਛੇਤੀ ਕੰਮ ਸ਼ੁਰੂ ਹੋ ਜਾਣਾ, ਬਾਕੀ ਹੋਰ ਕਰਾ ਲਿਓ। 5 ਕਰੋੜ ਰੁਪਈਆ ਕਰੰਗਾ ਸਕੀਮ ਆ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ, 5 ਕਰੋੜ ਰੁਪਈਆ ਉਹ ਵੀ ਆ ਗਿਆ। ਜਿਹੜੀਆਂ 2.5 ਕਰੋੜ ਦੀਆਂ ਪ੍ਰਪੋਜ਼ਲਾਂ ਬਣ ਕੇ ਚੱਲ ਗਈਆਂ, ਜਿੱਦਣ ਕੰਮ ਫਿਨਿਸ਼ ਹੋ ਗਏ 2.5 ਕਰੋੜ ਫਿਰ ਮਿਲਦੇ ਆ ਜਾਣ। ਇਹ ਤੁਹਾਨੂੰ ਸ਼ੁਰੂਆਤ 'ਚ ਏਡਾ ਵੱਡਾ ਗਿਫਟ ਮਿਲਿਆ ਵਾ ਮਜੀਠੇ ਵਾਲਿਓ। ਇਹ ਜੇ ਸ਼ੁਰੂਆਤ ਆ, ਸਮਾਂ ਆਉਂਦੋ ਹੌਲੀ ਹੌਲੀ ਸਾਰੇ ਕੰਮ ਜਿਹੜੇ ਤੁਹਾਡੇ ਰੁਕੇ ਹੋਣਗੇ। ਤੁਸੀਂ ਵੇਖਿਆ ਥੋੜੇ ਦਿਨਾਂ 'ਚ ਟਰਾਂਸਫਾਰਮਰ, ਲਾਈਨਾਂ, ਬੱਤੀ ਦੇ ਕੰਮ।
ਜਿਨ੍ਹਾਂ ਵੀਰਾਂ ਦਾ ਨਾਮ ਸਰਦਾਰ ਬਲਜਿੰਦਰ ਸਿੰਘ ਵੱਲੋਂ ਕਲੀਅਰ ਕੀਤਾ ਆ, ਬਾਅਦ ਵਿੱਚ ਕਿਸੇ ਵੀਰ ਨੂੰ ਉਠਾਇਆ ਤੇ ਉਹ ਮਸ਼ਹੂਰ ਸਾਡਾ ਮਜੀਠੇ ਵਾਲਿਆਂ ਨੇ ਆਪਾਂ ਵੇਖੇ ਬਾਹਰੋਂ ਸੱਜਣ ਆ ਰਹੇ ਆ, ਉਹਨਾਂ ਨੂੰ ਜੀ ਆਇਆਂ ਆਖਣਾ ਆ, ਮੇਰੀ ਹੱਥ ਜੋੜ ਕੇ ਪ੍ਰਬੰਧਕ ਵੱਲੋਂ ਹੁਕਮਾਂ ਅਨੁਸਾਰ ਸਾਰਿਆਂ ਵੀਰਾਂ ਦੇ ਚਰਨਾਂ 'ਚ ਬੇਨਤੀ ਆ। ਦੇ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ ਸਟੇਜ ਤੇ ਪਹੁੰਚ ਚੁੱਕੇ ਆ, ਉਹਨਾਂ ਦੀ ਆਮਦ ਤੇ ਆਪਾਂ ਉਹਨਾਂ ਨੂੰ ਜੀ ਆਇਆਂ।
ਤੇ ਅੱਜ ਝੋਨੇ ਮੋਟਰਾਂ ਬੰਦ ਕਰਕੇ ਲੱਗਣ ਲੱਗੇ ਕਿ ਨਹੀਂ ਲੱਗੇ ਜੀ? ਤੇ ਹੁਣ ਜੇ ਇਹ ਕੰਮ ਹੁਣ ਹੋ ਸਕਦਾ ਹੈ, ਤੇ ਪਹਿਲਾਂ ਕਿਉਂ ਨਾ ਹੋਇਆ? ਉਹੀ ਮੋਟਰਾਂ, ਉਹੀ ਤਾਰਾਂ, ਉਹੀ ਖੰਭੇ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਉਹੀ ਕਿਸਾਨ ਵੀਰ, ਉਹੀ ਬਿਜਲੀ ਬੋਰਡ। ਜੇ ਹੁਣ ਹੋ ਗਿਆ, ਪਹਿਲਾਂ ਇੰਨੇ ਸਾਲ ਕਿਉਂ ਨਾ ਹੋਇਆ? ਇਸੇ ਤਰੀਕੇ ਦੇ ਨਾਲ ਤਕਰੀਬਨ 55,000 ਨੌਕਰੀਆਂ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਕੱਲਾ ਬੱਚਿਆਂ ਦੀ ਮਿਹਨਤ, ਉਹਨਾਂ ਦੀ ਕਾਬਲੀਅਤ ਦੇ ਸਿਰ ਤੇ ਉਹ ਦਿੱਤੀਆਂ ਤੇ ਅੱਜ ਤੱਕ ਕੋਈ ਸਰਕਾਰ ਨਹੀਂ ਸੀ ਜਿਹਨੇ ਇੰਨੀਆਂ ਦਿੱਤੀਆਂ ਹੋਣ। ਪਹਿਲਾਂ ਐਡੇ ਐਡੇ ਥੈਲੇ ਝੋਲੇ ਲੱਗਦੇ ਸੀਗੇ ਨੌਕਰੀਆਂ ਲੈਣ ਦੇ ਲਈ। ਸੋ ਮੇਰੇ ਵੀਰੋ, ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਬਾਬਾ ਨਾਨਕ ਵੀ ਭਾਗ ਲਾਉਂਦਾ ਹੈ, ਤੇ ਅੱਜ ਉਸੇ ਨੀਤ ਨੂੰ ਭਾਗ ਨੇ ਉਹ ਲੱਗ ਰਹੇ ਨੇ। ਅਸੀਂ ਕੋਈ ਬਹੁਤੇ ਉੱਪਰੋਂ ਨਹੀਂ ਉਤਰ ਕੇ ਆਏ ਹੋਏ, ਪਰ ਕਿਉਂਕਿ ਬਾਬੇ ਨਾਨਕ ਨੇ ਸੱਚੇ ਪਾਤਸ਼ਾਹ ਨੀਅਤ ਸਾਰੀ ਸਾਰੀ ਟੀਮ ਨੂੰ ਸਾਫ਼ ਦਿੱਤੀ ਹੈ, ਇਸ ਕਰਕੇ ਕੰਮ ਆਪਣੇ ਆਪ ਹੁੰਦੇ ਨੇ, ਕਿਉਂਕਿ ਨੀਅਤ ਸਾਫ਼ ਹੈ। ਤੁਹਾਡਾ ਮਾਝਾ, ਗੁਰੂ ਸਾਹਿਬ ਦੀ ਪਵਿੱਤਰ ਧਰਤੀ, ਦਰਬਾਰ ਸਾਹਿਬ ਦੀ ਪਵਿੱਤਰ ਧਰਤੀ, ਬਾਬਾ ਬੁੱਢਾ ਜੀ ਦੀ ਪਵਿੱਤਰ ਧਰਤੀ, ਔਰ ਸਹੀ ਮਾਇਨੇ ਦੇ ਵਿੱਚ ਮੈਂ ਸਮਝਦਾ ਕਿ ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਮੀਰੀ ਔਰ ਪੀਰੀ ਦਾ, ਉਹਨੂੰ ਪੂਜਣ ਵਾਲੀ, ਉਹਨੂੰ ਨਤਮਸਤਕ ਹੋਣ ਵਾਲੀ ਧਰਤੀ ਹੈ ਇਹ। ਇੱਥੇ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਹੋਏ ਨੇ, ਜਿੱਥੇ ਦਰਬਾਰ ਸਾਹਿਬ ਨੇ, ਜਿੱਥੇ ਸਾਰੀ ਦੁਨੀਆ ਅੱਗੇ ਨਤਮਸਤਕ ਹੋਈ ਹੈ, ਤੇ ਉੱਥੇ ਜੇ ਸਾਰੇ ਸਾਰੇ ਮੈਂ ਸਮਝਦਾ ਕਿ ਜੇ ਯੋਧੇ ਜਰਨੈਲ ਹੋਏ ਨੇ, ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਝਾ। ਪਰ ਮੇਰੇ ਵੀਰੋ, ਬੜੇ ਅਫਸੋਸ ਦੇ ਨਾਲ, ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮੇਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ, ਕਲੰਕਿਤ। ਯੋਧਿਆਂ ਦੀ ਇਹ ਧਰਤੀ, ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ, ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ, ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ, ਇਨਸਾਨੀਅਤ ਦੀ ਲੜਾਈ ਲੜੀ, ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ, ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ, ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ ਨਸ਼ਿਆਂ ਦੇ ਨੇ। ਮੈਂ ਸਮਝਦਾ ਕਿ ਇਹ ਡਿਜ਼ਰਵ ਨਹੀਂ ਕਰਦਾ ਸੀਗਾ, ਇਹ ਡਿਜ਼ਰਵ ਨਹੀਂ ਕਰਦੀ ਸੀਗੀ ਇਹ ਧਰਤੀ, ਇਹ ਧਰਤੀ, ਇਹ ਇਲਾਕਾ, ਕਿਉਂਕਿ ਗੁਰੂ ਸਾਹਿਬ ਦਾ ਇਲਾਕਾ ਇਹ ਬਹੁਤ ਵੱਧ ਕੁਝ ਡਿਜ਼ਰਵ ਕਰਦਾ ਸੀਗਾ, ਪਰ ਪਿਛਲੇ ਸਮਿਆਂ ਦੇ ਵਿੱਚ ਕਲੰਕਿਤ ਕਰਤਾ ਮੇਰੇ ਵੀਰੋ। ਮੋੜਾ ਪੈਣਾ ਸ਼ੁਰੂ ਹੋ ਗਿਆ, ਮੋੜਾ ਪੈਣਾ ਸ਼ੁਰੂ ਹੋ ਗਿਆ। ਆ ਪਿਛਲੇ ਸਮੇਂ ਦੇ ਵਿੱਚ ਚਾਹੇ ਤੁਸੀਂ, ਜਿਵੇਂ ਮੈਂ ਕਿਹਾ ਕਿ ਪਹਿਲਾਂ ਦੋ ਵਾਰੀ ਖੁੰਝ ਗਏ, 17 ਦੇ ਵਿੱਚ ਖੁੰਝ ਗਏ, ਫਿਰ 22 ਦੇ ਵਿੱਚ ਖੁੰਝ ਗਏ, ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਨੇਰੀ ਚੱਲਦੀ ਸੀਗੀ 22 ਦੇ ਵਿੱਚ, ਉਸ ਸਮੇਂ ਵੀ ਆਪਾਂ ਖੁੰਝ ਗਏ। ਤੇ ਹੁਣ ਮੈਂ ਸਮਝਦਾ ਕਿ ਸਾਥੀਓ, ਮੇਰੇ ਵੀਰੋ, ਪਿਛਲਾ ਭਾਂਗਾ ਟੋਟਾ, ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਉਹ ਮੇਰੇ ਵੀਰੋ ਹੁਣ ਆ ਗਿਆ, ਹੁਣ ਆ ਗਿਆ ਸਮਾਂ। ਉਹ ਅਸੀਂ ਪਾਰਟੀ ਨੇ, ਸਰਕਾਰ ਨੇ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਵੀਰ ਜੀ ਨੂੰ ਹਲਕੇ ਦਾ ਸੇਵਕ ਲਾ ਕੇ, ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ। ਇਹ ਤੋਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ, ਉਹ ਤੁਸੀਂ ਆਪ ਦੀ ਨਿਭਾਉਣੀ ਹੈ ਤੁਸੀਂ ਲੋਕਾਂ ਨੇ ਮੇਰੇ ਵੀਰੋ।
ਜਰਨੈਲ ਚਾਹੀਦੇ ਨੇ ਇੱਥੋਂ ਜਿਹੜੇ ਲੋਕਾਂ ਲਈ ਲੜਾਈ ਲੜਨ, ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨ। ਪਰ ਤੇ ਅੱਜ ਝੋਨੇ ਮੋਟਰਾਂ ਬੰਦ ਕਰਕੇ ਲੱਗਣ ਲੱਗੇ ਕਿ ਨਹੀਂ ਲੱਗੇ ਜੀ? ਤੇ ਹੁਣ ਜੇ ਇਹ ਕੰਮ ਹੁਣ ਹੋ ਸਕਦਾ ਹੈ, ਤੇ ਪਹਿਲਾਂ ਕਿਉਂ ਨਾ ਹੋਇਆ? ਉਹੀ ਮੋਟਰਾਂ, ਉਹੀ ਤਾਰਾਂ, ਉਹੀ ਖੰਭੇ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਉਹੀ ਕਿਸਾਨ ਵੀਰ, ਉਹੀ ਬਿਜਲੀ ਬੋਰਡ। ਜੇ ਹੁਣ ਹੋ ਗਿਆ, ਪਹਿਲਾਂ ਇੰਨੇ ਸਾਲ ਕਿਉਂ ਨਾ ਹੋਇਆ? ਇਸੇ ਤਰੀਕੇ ਦੇ ਨਾਲ ਤਕਰੀਬਨ 55,000 ਨੌਕਰੀਆਂ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਕੱਲਾ ਬੱਚਿਆਂ ਦੀ ਮਿਹਨਤ, ਉਹਨਾਂ ਦੀ ਕਾਬਲੀਅਤ ਦੇ ਸਿਰ ਤੇ ਉਹ ਦਿੱਤੀਆਂ। ਤੇ ਅੱਜ ਤੱਕ ਕੋਈ ਸਰਕਾਰ ਨਹੀਂ ਸੀ ਜਿਹਨੇ ਇੰਨੀਆਂ ਦਿੱਤੀਆਂ ਹੋਣ। ਪਹਿਲਾਂ ਐਡੇ ਐਡੇ ਥੈਲੇ ਝੋਲੇ ਲੱਗਦੇ ਸੀਗੇ ਨੌਕਰੀਆਂ ਲੈਣ ਦੇ ਲਈ। ਸੋ ਮੇਰੇ ਵੀਰੋ, ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਬਾਬਾ ਨਾਨਕ ਵੀ ਭਾਗ ਲਾਉਂਦਾ ਹੈ। ਤੇ ਅੱਜ ਉਸੇ ਨੀਤ ਨੂੰ ਭਾਗ ਨੇ ਉਹ ਲੱਗ ਰਹੇ ਨੇ। ਅਸੀਂ ਕੋਈ ਬਹੁਤੇ ਉੱਪਰੋਂ ਨਹੀਂ ਉਤਰ ਕੇ ਆਏ ਹੋਏ, ਪਰ ਕਿਉਂਕਿ ਬਾਬੇ ਨਾਨਕ ਨੇ ਸੱਚੇ ਪਾਤਸ਼ਾਹ ਨੀਅਤ ਸਾਰੀ ਸਾਰੀ ਟੀਮ ਨੂੰ ਸਾਫ਼ ਦਿੱਤੀ ਹੈ, ਇਸ ਕਰਕੇ ਕੰਮ ਆਪਣੇ ਆਪ ਹੁੰਦੇ ਨੇ, ਕਿਉਂਕਿ ਨੀਅਤ ਸਾਫ਼ ਹੈ। ਤੁਹਾਡਾ ਮਾਝਾ, ਗੁਰੂ ਸਾਹਿਬ ਦੀ ਇਹ ਪਵਿੱਤਰ ਧਰਤੀ, ਦਰਬਾਰ ਸਾਹਿਬ ਦੀ ਇਹ ਪਵਿੱਤਰ ਧਰਤੀ, ਬਾਬਾ ਬੁੱਢਾ ਜੀ ਦੀ ਇਹ ਪਵਿੱਤਰ ਧਰਤੀ, ਔਰ ਸਹੀ ਮਾਇਨੇ ਦੇ ਵਿੱਚ ਮੈਂ ਸਮਝਦਾ ਕਿ ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਮੀਰੀ ਔਰ ਪੀਰੀ ਦਾ, ਉਹਨੂੰ ਪੂਜਣ ਵਾਲੀ, ਉਹਨੂੰ ਨਤਮਸਤਕ ਹੋਣ ਵਾਲੀ ਧਰਤੀ ਹੈ ਇਹ। ਇੱਥੇ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਹੋਏ ਨੇ, ਜਿੱਥੇ ਦਰਬਾਰ ਸਾਹਿਬ ਨੇ, ਜਿੱਥੇ ਸਾਰੀ ਦੁਨੀਆ ਅੱਗੇ ਨਤਮਸਤਕ ਹੋਈ ਹੈ, ਤੇ ਉੱਥੇ ਜੇ ਸਾਰੇ, ਮੈਂ ਸਮਝਦਾ ਕਿ ਜੇ ਯੋਧੇ ਜਰਨੈਲ ਹੋਏ ਨੇ, ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਝਾ। ਪਰ ਮੇਰੇ ਵੀਰੋ, ਬੜੇ ਅਫਸੋਸ ਦੇ ਨਾਲ, ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮੇਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ, ਕਲੰਕਿਤ। ਯੋਧਿਆਂ ਦੀ ਇਹ ਧਰਤੀ, ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ, ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ, ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ, ਇਨਸਾਨੀਅਤ ਦੀ ਲੜਾਈ ਲੜੀ, ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ, ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ, ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ ਨਸ਼ਿਆਂ ਦੇ ਨੇ। ਮੈਂ ਸਮਝਦਾ ਕਿ ਇਹ ਡਿਜ਼ਰਵ ਨਹੀਂ ਕਰਦਾ ਸੀਗਾ, ਇਹ ਡਿਜ਼ਰਵ ਨਹੀਂ ਕਰਦੀ ਸੀਗੀ ਇਹ ਧਰਤੀ, ਇਹ ਧਰਤੀ, ਇਹ ਇਲਾਕਾ, ਕਿਉਂਕਿ ਗੁਰੂ ਸਾਹਿਬ ਦਾ ਇਲਾਕਾ ਇਹ ਬਹੁਤ ਵੱਧ ਕੁਝ ਡਿਜ਼ਰਵ ਕਰਦਾ ਸੀਗਾ, ਪਰ ਪਿਛਲੇ ਸਮਿਆਂ ਦੇ ਵਿੱਚ ਕਲੰਕਿਤ ਕਰਤਾ ਮੇਰੇ ਵੀਰੋ, ਮੋੜਾ ਪੈਣਾ ਸ਼ੁਰੂ ਹੋ ਗਿਆ।
ਮੋੜਾ ਪੈਣਾ ਸ਼ੁਰੂ ਹੋ ਗਿਆ। ਆ ਪਿਛਲੇ ਸਮੇਂ ਦੇ ਵਿੱਚ ਚਾਹੇ ਤੁਸੀਂ, ਜਿਵੇਂ ਮੈਂ ਕਿਹਾ ਕਿ ਪਹਿਲਾਂ ਦੋ ਵਾਰੀ ਖੁੰਝ ਗਏ, 17 ਦੇ ਵਿੱਚ ਖੁੰਝ ਗਏ, ਫਿਰ 22 ਦੇ ਵਿੱਚ ਖੁੰਝ ਗਏ, ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਨੇਰੀ ਚੱਲਦੀ ਸੀਗੀ 22 ਦੇ ਵਿੱਚ, ਉਸ ਸਮੇਂ ਵੀ ਆਪਾਂ ਖੁੰਝ ਗਏ। ਤੇ ਹੁਣ ਮੈਂ ਸਮਝਦਾ ਕਿ ਸਾਥੀਓ, ਮੇਰੇ ਵੀਰੋ, ਪਿਛਲਾ ਭਾਂਗਾ ਟੋਟਾ, ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਉਹ ਮੇਰੇ ਵੀਰੋ ਹੁਣ ਆ ਗਿਆ, ਹੁਣ ਆ ਗਿਆ ਸਮਾਂ ਉਹ। ਅਸੀਂ ਪਾਰਟੀ ਨੇ, ਸਰਕਾਰ ਨੇ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਬੀਰ ਜੀ ਨੂੰ ਹਲਕੇ ਦਾ ਸੇਵਕ ਲਾ ਕੇ, ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ। ਇਹ ਤੋਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ, ਉਹ ਤੁਸੀਂ ਆਪ ਦੀ ਨਿਭਾਉਣੀ ਹੈ ਤੁਸੀਂ ਲੋਕਾਂ ਨੇ ਮੇਰੇ ਵੀਰੋ। ਜਰਨੈਲ ਚਾਹੀਦੇ ਨੇ ਇੱਥੋਂ ਜਿਹੜੇ ਲੋਕਾਂ ਲਈ ਲੜਾਈ ਲੜਨ, ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨ। ਪਰ
ਆਪਣਾ ਇਮਤਿਹਾਨ ਹੈ। ਪਾਰਟੀ ਤੋਂ ਜੋ ਤੁਸੀਂ ਮੰਗਿਆ ਸੀ, ਹੁਣੇ ਤਲਬੀਰ ਕਹਿ ਰਿਹਾ ਸੀਗਾ ਕਿ ਮੈਨੂੰ ਸਟੇਡੀਅਮ ਦੇ ਦਿੱਤੇ, ਸੜਕਾਂ ਦੇ ਦਿੱਤੀਆਂ। ਤੁਸੀਂ ਜਦੋਂ ਆਉਂਦੇ ਸੀਗੇ, ਤੁਸੀਂ ਇੱਕੋ ਗੱਲ ਕਹਿੰਦੇ ਸੀਗੇ ਕਿ ਤਲਬੀਰ ਗਿੱਲ ਨੂੰ ਹਲਕਾ ਇੰਚਾਰਜ ਲਾ ਦਿਓ, ਫਿਰ ਮਜੀਠੇ ਦੇ ਵਿੱਚ ਲੜਾਈ ਜਿਹੜੀ ਹੈ ਉਹ ਬਹੁਤ ਵਧੀਆ ਹੋਊਗੀ। ਮੈਂ ਆਪਣੀ ਪਾਰਟੀ ਦੇ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅਤੇ ਅਮਨ ਅਰੋੜਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਤੁਹਾਡੀ ਇਹ ਮੰਗ ਪੂਰੀ ਕਰਕੇ ਤਲਬੀਰ ਨੂੰ ਮਜੀਠੇ ਹਲਕੇ ਦਾ ਇੰਚਾਰਜ ਲਾਇਆ। ਤੁਸੀਂ ਇਹ ਸਮਝ ਲਓ ਕਿ ਅੱਜ ਤੋਂ 27ਵੀਂ ਜੰਗ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਇਹ ਜੰਗ ਮਾਝੇ ਦੀ ਧਰਤੀ ਦੇ ਉੱਤੇ ਇਹ ਜੰਗ ਆਪਾਂ ਲੜਨੀ ਹੈ। ਆਪਾਂ 22 ਚ ਵੀ ਲੜੀ ਸੀ। ਆਪਾਂ ਇਹ ਜੰਗ 22 ਦੇ ਵਿੱਚ ਵੀ ਲੜੀ ਸੀ। ਯਾਦ ਰੱਖੋ, ਮਾਝੇ ਦੀ ਧਰਤੀ ਦੇ ਉੱਤੋਂ ਬਾਜਵੇ, ਮਜੀਠੀਏ, ਕੈਲੋਂ ਵਾਲੇ, ਰੰਧਾਵੇ, ਇਹ ਸਭ ਸਭ ਏਦਾਂ ਪੁੱਟ ਦਿਆਂਗੇ ਅਮਨ ਅਰੋੜਾ ਜੀ, ਜਿੱਦਾਂ ਪੈਲੀ ਦੇ ਵਿੱਚੋਂ ਮੂਲੀ ਪੁੱਟੀ ਦੀ ਹੈ। ਤੁਸੀਂ ਘਬਰਾਓ ਨਾ, ਐ ਪੁੱਟ ਕੇ ਐ ਕਰ ਦਿਆਂਗੇ। ਤੁਸੀਂ ਦੇਖਿਓ ਕੀ ਬਣਦਾ। ਵੱਡੇ ਪਹਿਲਵਾਨਾਂ ਨਾਲ ਟੱਕਰ ਆ ਸਾਡੀ। ਬਹੁਤ ਵੱਡੇ ਪਹਿਲਵਾਨ ਜਿਹੜੇ ਕਹਿੰਦੇ ਆ ਸਾਨੂੰ ਕੋਈ ਹਰਾ ਨਹੀਂ ਸਕਦਾ, ਆ ਬੈਠੇ ਨੇ ਮਝੈਲ, ਆ ਮਝੈਲ ਬੈਠੇ ਜੇ। ਜੇ ਅੱਜ ਤੋਂ ਬਾਅਦ ਤਗੜੇ ਹੋ ਜਾਓ, ਆਪਾਂ ਪਾਰਟੀ ਨੂੰ ਜਿਤਾਉਣਾ। ਆਪਾਂ ਇਹ ਜਿਹੜਾ ਵੱਡੇ ਪਹਿਲਵਾਨ ਜਿਹੜੇ ਕਹਿੰਦੇ ਆ ਕਿ ਪੰਜਾਬ ਦੀ ਸਿਆਸਤ ਦੇ ਉੱਤੇ ਸਾਡਾ ਬੜਾ ਅਸਰ ਹੈ, ਇਹ ਪਹਿਲਵਾਨ ਇਹਨਾਂ ਦੀ ਜੜ੍ਹੋਂ ਪੁੱਟ ਕੇ ਮਾਝੇ ਦੀ ਧਰਤੀ ਤੋਂ ਸਿਆਸਤ ਖਤਮ ਕਰਨੀ ਆ। ਇਹ ਪਹਿਲਵਾਨਾਂ ਨੂੰ ਖਤਮ ਕਰਕੇ ਆਪਾਂ ਆਪਣੀ ਪਾਰਟੀ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਣਾ।
ਜਿਸ ਦਿਨ ਮੰਡੀ ਦੇ ਵਿੱਚ ਇਕੱਠ ਸੀਗਾ।
ਇੱਕ ਮੇਰੇ ਘਰ ਕੋਈ ਨਸ਼ੇ ਵਾਲੇ ਬੰਦੇ ਦੀ ਸਿਫਾਰਸ਼ ਨਾ ਲੈ ਕੇ ਆਇਓ, 24 ਘੰਟੇ ਦਰਵਾਜ਼ੇ ਬੰਦ ਜੇ। ਮੇਰੀਆਂ ਅੱਜ ਦੋ ਤਿੰਨ ਗੱਲਾਂ ਨੋਟ ਕਰ ਲਓ। ਦੂਜੀ ਗੱਲ, ਸਾਰੇ ਹੀ ਆਪਣੇ ਆ ਮੇਰੇ ਵੀਰੋ, ਗੱਲ ਦੇ ਨਾਲ ਲਾਓ। ਇਹ ਪਰਚਿਆਂ ਦਾ ਨਤੀਜਾ ਬਾਅਦ ਚ ਪਰਚਿਆਂ ਚ ਆਉਂਦਾ ਜੇ, ਤੁਸੀਂ ਸਿਆਣੇ ਹੋ, ਗੱਲ ਸਮਝ ਗਏ ਹੋਵੋਗੇ ਮੇਰੀ। ਇਹ ਪਰਚਿਆਂ ਦੀ ਰਾਜਨੀਤੀ ਆਪਾਂ ਨਹੀਂ ਕਰਨੀ। ਕੰਮ ਸਾਨੂੰ ਵੀ ਸਾਰੇ ਕਰਨੇ ਆਉਂਦੇ ਆ, ਪਰ ਆਪਾਂ ਪਿਆਰ ਦੇ ਨਾਲ ਲੋਕਾਂ ਦੇ ਦਿਲ ਜਿੱਤਣੇ ਆ, ਬਦਮਾਸ਼ੀ ਨਾਲ ਤੇ ਧੱਕੇ ਨਾਲ ਨਹੀਂ। ਤੇ ਪਰ ਦੂਜੀ ਗੱਲ ਇਹ ਵੀ ਆ, ਦੂਜੀ ਗੱਲ ਇਹ ਵੀ ਆ ਕਿ ਸਾਡੀ ਭਲਮਾਨਸੀ ਦਾ ਕੋਈ ਨਜਾਇਜ਼ ਫਾਇਦਾ ਚੁੱਕਣ ਦਾ ਵੀ ਕੰਮ ਨਾ ਕਰ ਲੈਣ ਦੂਜੇ ਬੰਦੇ। ਮੈਂ ਇਹ ਵੀ ਨਾਲ ਮਾੜਾ ਜਿਹਾ ਹਿੰਟ ਦੇ ਦੇਵਾਂ, ਸਾਡੀ ਨਜਾਇਜ਼ ਭਲਮਾਨਸੀ ਦਾ ਫਾਇਦਾ ਨਾ ਚੁੱਕਿਓ।
ਮਾਈਕ ਫੜਿਓ, ਮਾਈਕ।
ਇਹ ਮੈਂ ਅੱਜ ਗੱਲ ਕਹਿ ਦਿੰਦਾ, ਕਿਉਂਕਿ ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਸਾਰਿਆਂ ਦਾ ਸਤਿਕਾਰ ਕਰਦਾ।
ਆ ਕਿਸੇ ਦੀ ਡਿਊਟੀ ਉਹ ਵੇਖੋ ਮੁੰਡਾ ਫੜਾਓ।
ਪ੍ਰਧਾਨ ਸਾਹਿਬ, ਪਾਰਟੀ ਦਾ ਹੁਕਮ ਹੋਇਆ, ਅਸੀਂ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਸਹੁੰਆਂ ਖਵਾ ਕੇ ਆਏ ਆ ਕਿ ਆਪਾਂ ਕਿਸੇ ਨੇ ਨਸ਼ੇ ਵਾਲੇ ਦੀ ਸਿਫਾਰਸ਼ ਨਹੀਂ ਕਰਨੀ ਤੇ ਨਾ ਕਿਸੇ ਦੀ ਜ਼ਮਾਨਤ ਕਰਾਉਣੀ ਆ।
Thank you.
ਆਹ ਇੱਕ ਮਹੀਨੇ ਦੇ ਵਿੱਚ ਮੈਂ ਸਾਰੇ ਪਿੰਡ ਕੱਢੇ ਜੀ ਔਰ ਕੱਲੇ ਕੱਲੇ ਪਿੰਡ ਦੇ ਵਿੱਚ ਗਏ। ਮੇਰੇ ਵੀਰੋ, ਗੱਲ ਕੋਈ ਨਹੀਂ, ਅੱਜ ਤੁਸੀਂ ਆਏ ਹੋ ਵੱਡੀ ਗਿਣਤੀ ਦੇ ਵਿੱਚ। ਹੁਣ ਜੇ ਤੁਹਾਨੂੰ ਕੋਈ ਬਾਅਦ ਚ ਭੈਣਾਂ ਮਾਵਾਂ ਦੀਆਂ ਗਾਲਾਂ ਕੱਢੇ ਤੇ ਫਿਰ ਤੁਸੀਂ ਸਾਡੇ ਨਾਲ ਕਿੱਥੋਂ ਆਓਗੇ? 20 ਸਾਲ ਇੱਕ ਪਰਿਵਾਰ ਦੇ ਨਾਲ ਚਟਾਨ ਵਾਂਗੂ ਰਹੇ, 20 ਸਾਲ ਅਕਾਲੀ ਦਲ ਦੇ ਨਾਲ ਸਾਡੇ ਦਾਦੇ ਪੜਦਾਦੇ ਰਹੇ, ਔਰ ਜਿਨ੍ਹਾਂ ਦਾ ਪਿਛੋਕੜ ਕਾਂਗਰਸ 'ਚ ਸੀਗਾ, ਉਹ ਆ ਕੇ ਇੱਥੇ ਮਾਝੇ ਦੇ ਜਰਨੈਲ ਬਣ ਗਏ। ਸਾਡੇ ਅੱਜ ਵੀ ਦਾਦੇ ਪੜਦਾਦਿਆਂ ਦਾ ਪਿਛੋਕੜ ਕਢਾ ਕੇ ਵੇਖੋ, ਅਕਾਲੀ ਦਲ ਦਾ ਸੀਗਾ, ਉਹ ਆ ਕੇ ਇੱਥੇ ਅਕਾਲੀ ਦਲ ਦੇ ਮਾਝੇ ਦੇ ਜਰਨੈਲ ਬਣ ਗਏ। ਪਠਾਨਕੋਟ ਤੋਂ ਲੈ ਕੇ ਹਰੀਕੇ ਤੱਕ ਸੁਹਾਗਾ ਫੇਰ ਕੇ ਰੱਖਤਾ। ਦੱਸੋ ਕਿਹੜਾ ਅੱਜ ਅਕਾਲੀ ਦਲ ਦੇ ਵਿੱਚ ਰਹਿ ਗਿਆ ਇਸ ਬੰਦੇ ਦਾ ਕਰਕੇ, ਇਸ ਬੰਦੇ ਦਾ ਕਰਕੇ? ਦੱਸੋ ਕੋਈ ਰਹਿ ਗਿਆ? ਵੱਡੇ ਵੱਡੇ ਔਰ ਜਿਨ੍ਹਾਂ ਜੇਲ੍ਹਾਂ ਕੱਟੀਆਂ, ਉਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਬੰਦਿਆਂ ਨੇ ਰੋਲ ਕੇ ਰੱਖਤਾ। ਤੇ ਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ, ਅੱਜ ਸਾਰਿਆਂ ਦੀ ਬਾਂਹ ਫੜੀ ਆ ਤੇ ਆਪ ਵੇਖ ਲਓ ਕਿੱਥੇ ਬੈਠੇ ਆ।
ਮਜੀਠੇ ਹਲਕੇ ਦੇ ਵੱਖ-ਵੱਖ ਪਿੰਡਾਂ ਚੋਂ ਆਏ ਮੋਹਤਬਰ ਸੱਜਣ, ਸਾਡੇ ਭਰਾ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਆਖਦਾ। ਇੰਨੀ ਵੱਡੀ ਗਿਣਤੀ ਦੇ ਵਿੱਚ, ਇੰਨੀ ਗਰਮੀ 'ਚ ਤੁਸੀਂ ਬੈਠੇ ਹੋ। ਸਤਿਕਾਰਯੋਗ ਵੀਰੋ, ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮਾਨਯੋਗ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਆ ਕੇ ਇੱਥੇ ਤਲਬੀਰ ਸਿੰਘ ਗਿੱਲ ਦਾ ਤੇ ਸਾਡਾ ਮਾਣ ਵਧਾਇਆ। ਵੀਰੋ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਨ ਅਰੋੜਾ ਜੀ ਜਿਹੜੇ ਇੱਕ ਇੱਕ ਵਰਕਰ ਨੂੰ, ਇੱਕ ਇੱਕ ਲੀਡਰ ਨੂੰ ਆਪਣੇ ਭਰਾਵਾਂ ਦਾ ਰੁਤਬਾ ਦਿੰਦੇ ਆ ਤੇ ਬਹੁਤ ਪਿਆਰ ਕਰਦੇ ਆ। ਮੈਂ ਕਦੀ ਵੀ ਉਹਨਾਂ ਦੇ ਵਿੱਚ ਜਦੋਂ ਵੀ ਮਿਲਿਆ, ਕਦੀ ਇਹ ਆਕੜ ਆਈ ਨਹੀਂ ਵੇਖੀ ਕਿ ਉਹ ਬਹੁਤ ਵੱਡੇ ਰੁਤਬੇ ਤੇ ਬਿਰਾਜਮਾਨ ਆ, ਹਮੇਸ਼ਾ ਨੀਵੇਂ ਹੋ ਕੇ ਚੱਲਦੇ ਆ।
ਸਮਾਗਮ ਰਚਣ ਵਾਲੇ ਮੇਰੇ ਬਹੁਤ ਹੀ ਸਤਿਕਾਰ ਦੇ ਯੋਗ ਮੇਰੇ ਛੋਟੇ ਭਰਾ ਸਰਦਾਰ ਤਲਬੀਰ ਸਿੰਘ ਜੀ ਗਿੱਲ, ਇੰਚਾਰਜ ਹਲਕਾ ਮਜੀਠਾ ਆਮ ਆਦਮੀ ਪਾਰਟੀ, ਸਾਡੇ ਐਮਐਲਏ ਸਰਦਾਰ ਸਰਵਨ ਸਿੰਘ ਜੀ ਧੁੰਨ, ਭੱਟੀ ਸਾਹਿਬ, ਵਡਾਲੀ ਸਾਹਿਬ, ਸਿਆਲਕਾ ਸਾਹਿਬ, ਮੇਰੇ ਕੋਲ ਗੁਸਤਾਖੀ ਹੋਣੀ, ਸਾਰੇ ਸਤਿਕਾਰ ਦੇ ਯੋਗ ਅੱਜ ਇੱਥੇ ਮੰਚ ਤੇ ਬਿਰਾਜਮਾਨ ਸਤਿਕਾਰਯੋਗ ਹਸਤੀਆਂ, ਅੱਜ ਮਜੀਠਾ ਹਲਕਾ ਦੇ ਸਾਰੇ ਪਤਵੰਤੇ, ਮੋਹਤਬਰ ਸਰਪੰਚ, ਪੰਚ, ਜਿੰਨੇ ਵੀ ਚੇਅਰਮੈਨ, ਸਾਬਕਾ ਚੇਅਰਮੈਨ, ਜਿੰਨੇ ਸਾਡੇ ਅੱਜ ਇੱਥੇ ਵਲੰਟੀਅਰ ਸਾਥੀ ਇਕੱਠੇ ਹੋਏ ਨੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇਹ ਸਮਝਦਾ ਕਿ ਮਜੀਠੇ ਹਲਕੇ ਦੀ ਕਿਸਮਤ ਖੁੱਲ੍ਹੀ ਆ ਤੇ ਇੱਕ ਯੋਧੇ, ਨਿਧੜਕ, ਦਲੇਰ ਔਰ ਜਿਹੜਾ ਲੋਕਾਂ ਦੀ ਬਾਂਹ ਫੜ ਸਕਦਾ ਔਰ ਲੋਕਾਂ ਦੇ ਦੁੱਖ ਸੁੱਖ 'ਚ ਖਲੋ ਸਕਦਾ, ਉਸ ਮੇਰੇ ਭਰਾ ਨੂੰ ਮਜੀਠੇ ਹਲਕੇ ਦੀ ਵਾਗਡੋਰ ਦਿੱਤੀ ਗਈ ਹੈ, ਤਾਂ ਜੋ ਜਿਹੜੇ ਤੁਸੀਂ ਕਈ ਮੇਰੇ ਭੈਣ ਭਰਾ ਆਪਣੇ ਆਪ ਨੂੰ ਲਵਾਰਸ ਸਮਝਦੇ ਹੋ, ਮਾਂ ਮਿੱਟਰ ਸਮਝਦੇ ਹੋ, ਅੱਜ ਤੁਹਾਡੀ ਬਾਂਹ ਫੜਨ ਵਾਲਾ, ਤੁਹਾਡੇ ਨਾਲ ਖਲੋਣ ਵਾਲਾ ਯੋਧਾ ਤੁਹਾਡੇ ਇੱਥੇ ਹਲਕੇ ਦੇ ਵਿੱਚ ਅੱਜ ਵਾਗਡੋਰ ਤੁਹਾਡੀ ਸੰਭਾਲ ਰਿਹਾ। ਉਹਦੇ ਲਈ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਦੇ ਰਾਸ਼ਟਰੀ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ, ਕਿ ਜਿਨ੍ਹਾਂ ਨੇ ਸੂਝ-ਬੂਝ ਦਾ ਇੱਕ ਸਬੂਤ ਦਿੰਦਿਆਂ ਸਭ ਤੋਂ ਹੋਣਹਾਰ, ਮਿਹਨਤੀ ਤੇ ਲੋਕਾਂ ਨਾਲ ਖਲੋਣ ਵਾਲੇ ਸਾਡੇ ਭਰਾ ਨੂੰ ਇਸ ਹਲਕੇ ਦੀ ਵਾਗਡੋਰ ਦਿੱਤੀ ਆ। ਬਾਕੀ ਮੇਰੇ ਭਰਾਓ, ਇਹ ਜੋ ਤਾਣਾ ਬਾਣਾ ਵਿਗੜਿਆ, ਇਹਨੂੰ ਸੁਧਾਰਨ ਦੀ